ਅਮਨ ਅਰੋੜਾ ਜੀ ਤੁਹਾਡੇ ਨਾਲ 2 ਮਿੰਟ ਦੇ ਵਿਚਾਰ ਸਾਂਝੇ ਕਰਨ।
ਹਾਲੇਲੂਇਆ! ਹਾਲੇਲੂਇਆ! ਜ਼ੋਰ ਨਾਲ ਬੋਲੋ, ਹਾਲੇਲੂਇਆ! ਬਹੁਤ ਹੀ ਪਰਮ ਤੇ ਸਤਿਕਾਰਯੋਗ ਯੀਸ਼ੂ ਮਸੀਹ ਦੇ, ਪਰਮਾਤਮਾ ਦੇ ਬੰਦੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ, ਪਾਸਟਰ ਸੋਨੀਆ ਯੂਸਫ ਨਰੂਲਾ ਜੀ, ਹਰਪ੍ਰੀਤ ਦਿਓਲ ਜੀ, ਦਰਬਾਰਾ ਜੀ, ਸੀਐਨਆਈ ਕੈਥੋਲਿਕ, ਮੇਰੇ ਵੀਰ ਡੈਨੀਅਲ ਜੀ, ਗੌਰਵ ਜੀ, ਮੇਰੇ ਸਾਥੀ, ਮੇਰੇ ਕੁਲੀਗ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ, ਗੁਰਦੀਪ ਰੰਧਾਵਾ ਜੀ, ਮੇਰੇ ਵੀਰ ਸ਼ੈਰੀ ਕਲਸੀ ਜੀ, ਸਟੇਜ ਉੱਤੇ ਵਿਰਾਜਮਾਨ ਸਾਰੀਆਂ ਸਨਮਾਨਿਤ ਸ਼ਖਸੀਅਤਾਂ ਔਰ ਸਾਹਮਣੇ ਲੱਖਾਂ ਦੀ ਤਾਦਾਦ ਦੇ ਵਿੱਚ ਜੁੜ ਬੈਠੇ ਪ੍ਰਭੂ ਦੇ ਬੰਦਿਓ, ਇੱਕ ਵਾਰ ਯਾਦ ਕਰੀਏ ਸ਼੍ਰੀ ਯੀਸ਼ੂ ਮਸੀਹ ਜੀ ਨੂੰ। ਬੋਲ ਭਗਵਾਨ ਯੀਸ਼ੂ ਮਸੀਹ ਕੀ। ਬਹੁਤ ਹੀ ਪਰਮ ਤੇ ਸਤਿਕਾਰਯੋਗ ਸਾਰੀਆਂ ਸਨਮਾਨਿਤ ਸ਼ਖਸੀਅਤਾਂ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਔਰ ਮੁਬਾਰਕਬਾਦ ਕਿ ਆਪਾਂ ਸਾਰਿਆਂ ਨੂੰ ਅੱਜ ਦਾ ਇਹ ਦਿਹਾੜਾ, ਜੋ ਲੰਬੇ ਸਮੇਂ ਤੋਂ ਪ੍ਰਭੂ ਦੀ ਇਹਨਾਂ ਲੱਖਾਂ ਸੰਗਤਾਂ ਦੇ ਮਨ ਦੀ ਮਨੋਕਾਮਨਾ ਸੀ ਕਿ ਸਾਡਾ ਵੱਡਾ ਦਿਨ ਕ੍ਰਿਸਮਸ ਦੀਆਂ ਸੈਲੀਬ੍ਰੇਸ਼ਨਸ ਮਨਾਈਆਂ ਜਾਣੀਆਂ ਚਾਹੀਦੀਆਂ ਨੇ, ਅੱਜ ਤੁਹਾਡੀਆਂ ਉਹਨਾਂ ਇੱਛਾਵਾਂ ਦੇ ਉੱਪਰ ਤੁਹਾਡਾ ਹੁਕਮ, ਤੁਹਾਡੀਆਂ ਇੱਛਾਵਾਂ ਪਹੁੰਚੀਆਂ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੋਲ, ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ, ਮਨੀਸ਼ ਸਿਸੋਦੀਆ ਜੀ ਕੋਲੇ, ਪਾਰਟੀ ਕੋਲ ਔਰ ਸਰਕਾਰ ਕੋਲ। ਪ੍ਰਭੂ ਦੀ ਕਿਰਪਾ ਹੋਈ ਤੇ ਅੱਜ ਲੰਬੇ ਸਮੇਂ ਦੀਆਂ ਉਹ ਉਡੀਕਾਂ ਖਤਮ ਹੋਈਆਂ ਤੇ ਆਪਾਂ ਸਾਰੇ ਰਲ ਮਿਲ ਕੇ ਅੱਜ ਪ੍ਰਭੂ ਦਾ ਦਿਨ ਮਨਾ ਰਹੇ ਹਾਂ। ਤੁਹਾਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਮੁਬਾਰਕਬਾਦ। ਮੇਰੇ ਸਾਥੀਓ, ਮੇਰੇ ਵੀਰੋ, ਭੈਣੋ, ਵੈਸੇ ਤਾਂ ਜਦੋਂ ਅਪੋਸਟਲ ਸ਼੍ਰੀ ਅੰਕੁਰ, ਡਾਕਟਰ ਅੰਕੁਰ ਨਰੂਲਾ ਜੀ ਬੋਲ ਚੁੱਕੇ ਨੇ, ਉਹ ਜਿਵੇਂ ਕਹਿੰਦੇ ਨੇ ਕਿ ਹਾਥੀ ਦੀਆਂ ਪੈੜਾਂ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਕਿਸੇ ਦੇ ਬੋਲਣ ਦਾ ਕੁਝ ਰਹਿ ਨਹੀਂ ਜਾਂਦਾ। ਪਰ ਕਿਉਂਕਿ ਹੁਕਮ ਹੋਇਆ ਹੈ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ ਕਿ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ।
ਡਾਕਟਰ ਅੰਕੁਰ ਜੀ ਨੇ ਗੱਲ ਕੀਤੀ ਪ੍ਰਮਾਤਮਾ ਦੀ, ਜੀਸਸ ਕ੍ਰਾਈਸਟ ਦੀ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਧਾਰਮਿਕ ਸਦਭਾਵਨਾ, ਆਪਸੀ ਪਿਆਰ ਔਰ ਮਨੁੱਖਤਾ ਨੂੰ ਬਚਾਉਣ ਦਾ ਔਰ ਪ੍ਰਫੁੱਲਤ ਕਰਨ ਦਾ ਸੁਨੇਹਾ ਦਿੱਤਾ ਔਰ ਉਹਦੇ ਲਈ ਆਪਦੀ ਜਾਨ ਵੀ ਵਾਰ ਦਿੱਤੀ। ਔਰ ਇਸੇ ਕਰਕੇ ਅੱਜ ਸਾਰੀ ਦੁਨੀਆ ਦੇ ਵਿੱਚ ਪਵਿੱਤਰ ਦਿਹਾੜਾ ਜਿਹੜਾ ਕ੍ਰਿਸਮਸ ਦਾ, ਉਹ ਪ੍ਰਭੂ ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਹੈ। ਔਰ ਮੈਂ ਸਮਝਦਾ ਕਿ ਸਰਬੱਤ ਦਾ ਭਲਾ ਮੰਗਣ ਵਾਲੀ ਇਹ ਪਵਿੱਤਰ ਧਰਤੀ ਦੇ ਉੱਪਰ ਵੀ ਉਹੀ ਸੁਨੇਹਾ ਜੋ ਭਗਵਾਨ ਯਿਸੂ ਮਸੀਹ ਨੇ ਦਿੱਤਾ ਸੀਗਾ ਕਿ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਵਿੱਚ ਕੋਈ ਨਫ਼ਰਤ ਨਹੀਂ ਹੋਣੀ ਚਾਹੀਦੀ, ਪਰ ਪਿਆਰ ਹੋਣਾ ਚਾਹੀਦਾ, ਇੱਕ ਪਰਿਵਾਰਕ ਸਾਂਝ ਹੋਣੀ ਚਾਹੀਦੀ ਹੈ। ਉਸ ਨੂੰ ਅੱਜ ਪ੍ਰਫੁੱਲਤ ਕਰਨ ਦੀ ਲੋੜ ਹੈ, ਜਿਹਦੇ ਲਈ ਇਹ ਇੱਕ ਨਿੱਕਾ ਜਿਹਾ ਉਪਰਾਲਾ ਸਰਕਾਰ ਨੇ ਤੁਹਾਡੇ ਹੁਕਮਾਂ ਦੇ ਉੱਪਰ ਕੀਤਾ ਹੈ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪ੍ਰੇਅਰ ਡਾਕਟਰ ਸਾਹਿਬ ਨੇ ਕਰਾਣੀ ਹੈ। ਮੇਰੇ ਤੋਂ ਪਹਿਲਾਂ ਮੇਰੇ ਵੀਰ ਗੌਰਵ ਜੀ ਗੱਲ ਕਰ ਰਹੇ ਸੀ ਚੌਂਕਾਂ ਦੀ। ਗੌਰਵ ਜੀ ਨੇ ਗੱਲ ਕੀਤੀ ਕਿ ਜੀ ਚੌਂਕ ਪ੍ਰਭੂ ਯਿਸੂ ਮਸੀਹ ਦਾ ਕਾਦੀਆਂ ਦੇ ਵਿੱਚ ਵੀ, ਬਟਾਲੇ ਦੇ ਵਿੱਚ ਵੀ ਔਰ ਧਾਰੀਵਾਲ ਦੇ ਵਿੱਚ ਵੀ, ਇੱਕ ਨਹੀਂ ਪੰਜ ਚੌਂਕ ਨੇ ਜਿਹੜੇ ਉਹਨਾਂ ਨੇ ਗਿਣਾ ਦਿੱਤੇ। ਮੈਂ ਗੌਰਵ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਦੁਨੀਆ ਦਾ ਉਹ ਕੋਨਾ ਦੱਸੋ, ਉਹ ਸੜਕ ਦੱਸੋ, ਉਹ ਚੌਂਕ ਦੱਸੋ ਜਿੱਥੋਂ ਦੀ ਧਰਤੀ ਪ੍ਰਭੂ ਯਿਸੂ ਮਸੀਹ ਦੀ ਹੈ ਨਹੀਂ ਜੀ, ਉਹ ਦੱਸੋ ਤੁਸੀਂ ਮੈਨੂੰ। ਸੋ ਇਸ ਕਰਕੇ ਇਹ ਸਰਕਾਰ ਵੀ ਤੁਹਾਡੀ, ਅਸੀਂ ਵੀ ਤੁਹਾਡੇ, ਸਰਕਾਰ ਦਾ ਖਜ਼ਾਨਾ ਵੀ ਤੁਹਾਡਾ, ਅਰਵਿੰਦ ਕੇਜਰੀਵਾਲ ਵੀ ਤੁਹਾਡੇ, ਭਗਵੰਤ ਮਾਨ ਵੀ ਤੁਹਾਡੇ। ਜੋ ਤੁਹਾਡਾ ਹੁਕਮ ਹੋਇਆ ਕਰੂਗਾ, ਅਸੀਂ ਸਿਰ ਮੱਥੇ ਲਾ ਕੇ ਪ੍ਰਵਾਨ ਕਰ ਲਿਆ ਕਰਾਂਗੇ। ਜੋ ਹੁਕਮ ਹੋਇਆ ਕਰੂ, ਅਸੀਂ ਸਿਰ ਮੱਥੇ ਲਾ ਕੇ ਪ੍ਰਵਾਨ ਕਰ ਲਿਆ ਕਰਾਂਗੇ। ਔਰ ਅੱਜ ਮੈਂ ਕੇਜਰੀਵਾਲ ਸਾਹਿਬ ਵੱਲੋਂ, ਮਾਨ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੇ ਉਪਰਾਲੇ ਮੇਰੇ ਭਰਾ ਦੀਪਕ ਬਾਲੀ ਜੀ ਨੇ ਕੀਤੇ ਨੇ ਸਾਰੇ ਸਾਥੀਆਂ ਦੇ ਨਾਲ। ਔਰ ਅੱਜ ਉਹਨਾਂ ਸਾਰਿਆਂ ਵੱਲੋਂ ਤੁਹਾਨੂੰ, ਡਾਕਟਰ ਸਾਹਿਬ ਨੇ ਵੀ ਗੱਲ, ਸਰ ਤੁਸੀਂ, ਡਾਕਟਰ ਨਰੂਲਾ ਜੀ, ਸਰ, ਡਾਕਟਰ ਸਾਹਿਬ, ਸਰ, ਤੁਸੀਂ, ਅਸੀਂ ਗੱਲ ਕਰ ਰਹੇ ਸੀ, ਸਰ ਕਹਿੰਦੇ ਕਿ ਇਸ ਵਾਰ ਸਾਨੂੰ ਅਮਨ ਸਿਰਫ 2 ਕੁ ਦਿਨ ਮਿਲੇ। ਸਰ, ਮੇਰੀ ਬੇਨਤੀ ਇਹ ਹੈ, ਅਗਲੇ ਸਾਲ ਦੀਆਂ ਤਿਆਰੀਆਂ ਹੁਣੀ ਕਰ ਲਓ। ਥਾਂ ਤੁਹਾਡਾ, ਸਥਾਨ ਤੁਹਾਡਾ, ਦਿਨ ਤੁਹਾਡਾ, ਟਾਈਮ ਤੁਹਾਡਾ, ਤਿਆਰੀਆਂ ਸਾਰੀਆਂ, ਤਿਆਰੀਆਂ ਸਾਰੀਆਂ ਸਰਕਾਰ ਦੀਆਂ। ਬਹੁਤ ਬਹੁਤ ਧੰਨਵਾਦ। ਬੋਲ ਭਗਵਾਨ ਯਿਸੂ ਮਸੀਹ ਕੀ। ਹਾਲੇਲੂਇਆ।
ਹਾਲੇਲੂਇਆ! ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਬਾਦ।